ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਤੇ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ। ਸਿਰਫ ਦੋ ਸਲਾਈਆਂ ਦਾ ਡਿਜ਼ਾਈਨ ਆ। ਦੋ ਸਲਾਈਆਂ ਵਿੱਚ ਬਣ ਕੇ ਇਹ ਵਾਲਾ ਡਿਜ਼ਾਈਨ ਜਿਹੜਾ ਰੈਡੀ ਹੋ ਜਾਣਾ ਹੈ। ਤੇ ਇਸ ਨੂੰ ਬਣਾਉਣ ਵਾਸਤੇ ਆਪਾਂ ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਲੈ ਲੈਣੇ ਨੇ। ਤਿੰਨ ਕੁੰਡੇ, ਤਿੰਨ ਕੁੰਡੇ, ਇਸ ਤਰ੍ਹਾਂ ਕੁੰਡੇ ਲੈ ਕੇ ਇੱਕ ਕੁੰਡਾ ਵੱਧ ਲੈ ਲੈਣਾ ਵਾ। ਤੇ ਡਿਜ਼ਾਈਨ ਜਿਹੜਾ ਸਿੱਧੀ ਤੇ ਉਲਟੀ ਦੋਨਾਂ ਪਾਸਿਆਂ ਤੋਂ ਵੀ ਬਣੇਗਾ। ਬਹੁਤ ਹੀ ਪਿਆਰਾ ਡਿਜ਼ਾਈਨ ਆ ਤੇ ਬਹੁਤ ਆਸਾਨੀ ਦੇ ਨਾਲ ਬਣ ਜਾਏਗਾ। ਸਿਰਫ ਦੋ ਸਲਾਈਆਂ ਵਿੱਚ ਇਹ ਡਿਜ਼ਾਈਨ ਜਿਹੜਾ ਬਣ ਕੇ ਰੈਡੀ ਹੋ ਜਾਣਾ ਆ। ਤੇ ਉਮੀਦ ਹੈ ਕਿ ਇਹ ਵਾਲਾ ਡਿਜ਼ਾਈਨ ਜਿਹੜਾ ਭੈਣਾਂ ਨੂੰ ਜ਼ਰੂਰ ਪਸੰਦ ਆਏਗਾ, ਕਿਉਂਕਿ ਭੈਣਾਂ ਜਿਹੜੀਆਂ ਸੌਖੇ ਸੌਖੇ ਡਿਜ਼ਾਈਨ ਲੱਭਦੀਆਂ ਰਹਿੰਦੀਆਂ ਨੇ ਤੇ ਆਪਾਂ ਸੌਖੇ ਸੌਖੇ ਡਿਜ਼ਾਈਨ ਜਿਹੜੇ ਭੈਣਾਂ ਦੇ ਲਈ ਬਣਾਉਂਦੇ ਰਹਿੰਦੇ ਆ। ਬਹੁਤ ਹੀ ਪਿਆਰਾ, ਸੌਖਾ, ਸਿੰਪਲ ਤੇ ਹਰ ਪ੍ਰੋਜੈਕਟ ਤੇ ਪੈਣ ਵਾਲਾ ਡਿਜ਼ਾਈਨ ਆ। ਤੇ ਡਿਜ਼ਾਈਨ ਜਿਹੜਾ ਆਪਾਂ ਸਿੱਧੀ ਸਾਈਡ ਤੋਂ ਸ਼ੁਰੂ ਕਰਾਂਗੇ। ਕੋਈ ਵੀ ਤੁਸੀਂ ਬਾਰਡਰ ਬਣਾ ਲੈਣਾ, ਬਾਰਡਰ ਬਣਾਉਣ ਤੋਂ ਬਾਅਦ ਸਿੱਧੀ ਸਾਈਡ ਤੋਂ ਇਹ ਵਾਲਾ ਡਿਜ਼ਾਈਨ ਜਿਹੜਾ ਸ਼ੁਰੂ ਹੋ ਜਾਏਗਾ। ਹੁਣ ਆਪਾਂ ਡਿਜ਼ਾਈਨ ਸਟਾਰਟ ਕਰਦੇ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸਿਓਂ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਕੇ ਹੁਣ ਆ ਜਿਹੜਾ ਸਾਡੇ ਕੋਲ ਇੱਕ ਕੁੰਡਾ ਹੈ, ਇਹਨੂੰ ਆਪਾਂ ਇਸ ਤਰ੍ਹਾਂ ਨੀਚੇ ਤੋਂ ਬੁਣ ਲੈਣਾ। ਉਲਟੇ ਕੁੰਡੇ ਨੂੰ ਇਸ ਤਰ੍ਹਾਂ ਆਪਾਂ ਨੀਚੇ ਤੋਂ ਬਣਾ ਲੈਣਾ ਵਾ। ਧਾਗਾ ਹੁਣ ਪਿਛਲੇ ਪਾਸੇ ਕਰ ਲੈਣਾ। ਆਹ ਵਾਲਾ ਕੁੰਡਾ ਜਿਹੜਾ ਨਾ ਥੋੜ੍ਹਾ ਜਿਹਾ ਲੂਜ਼ ਹੋ ਜਾਣਾ ਇਹਨੇ, ਜਦੋਂ ਆਹ ਵਾਲਾ ਕੁੰਡਾ ਆਪਾਂ ਨੀਚੇ ਤੋਂ ਬੁਣਿਆ। ਆਹ ਕੁੰਡਾ ਲੂਜ਼ ਹੋ ਗਿਆ, ਇਹਦੇ ਵਿੱਚੋਂ ਦੀ ਆਪਾਂ ਆਹ ਵਾਲਾ ਕੁੰਡਾ ਕੱਢ ਲੈਣਾ ਤੇ ਇਹਨੂੰ ਸਿੱਧਾ ਬਣਾ ਲੈਣਾ। ਆਹ ਵਾਲੇ ਕੁੰਡੇ ਨੂੰ ਆਪਾਂ ਸਿੱਧਾ ਬਣਾ ਲਿਆ। ਹੁਣ ਜਿਹੜਾ ਇਹ ਕੁੰਡਾ, ਇਹਨੂੰ ਆਪਾਂ ਬਿਨਾਂ ਬੁਣੇ ਉਤਾਰ ਲੈਣਾ ਹੈ। ਇਹ ਸਾਡੇ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ। ਫਿਰ ਵੇਖੋ, ਪਹਿਲਾ ਐਗਜ਼ਿਟ ਛੱਡ ਕੇ ਤਿੰਨ ਕੁੰਡਿਆਂ ਦਾ ਡਿਜ਼ਾਈਨ ਆ। ਧਾਗਾ ਆਪਣੀ ਸਾਈਡ ਕਰਨਾ ਆ। ਫਿਰ ਆ ਸਾਨੂੰ ਇੱਕ ਉਲਟਾ ਕੁੰਡਾ ਨਜ਼ਰ ਆਏਗਾ। ਉਲਟੇ ਕੁੰਡੇ ਨੂੰ ਆਪਾਂ ਇੱਥੋਂ ਨਹੀਂ ਬਣਾਉਣਾ, ਇੱਥੋਂ ਨੀਚੇ ਵਾਲੀ ਸਾਈਡ ਤੋਂ ਇਹਨੂੰ ਆਪਾਂ ਬਣਾਉਣਾ ਆ। ਇਸ ਤਰ੍ਹਾਂ ਉਲਟਾ ਬੁਣ ਲਿਆ। ਹੁਣ ਆਹ ਕੁੰਡਾ ਜਿਹੜਾ ਇਹਨੇ ਲੂਜ਼ ਹੋ ਜਾਣਾ ਆ, ਧਾਗਾ ਬੈਕ ਸਾਈਡ ਤੇ ਕਰ ਲਾਂਗੇ। ਆਹ ਕੁੰਡੇ ਦੇ ਵਿੱਚੋਂ ਦੀ ਅਗਲਾ ਕੁੰਡਾ ਜਿਹੜਾ ਆਪਾਂ ਇਸ ਤਰ੍ਹਾਂ ਸਿੱਧਾ ਬੁਣ ਲੈਣਾ ਤੇ ਇਹ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਬਿਨਾਂ ਬੁਣੇ ਉਤਾਰ ਲੈਣਾ। ਇਹ ਤਿੰਨ ਕੁੰਡੇ ਬਾਰ-ਬਾਰ ਰਿਪੀਟ ਕਰਨੇ। ਫਿਰ ਵੇਖੋ, ਉਲਟਾ ਕੁੰਡਾ ਨੀਚੋਂ ਦੀ ਬੁਣਨਾ ਹੈ ਆਪਾਂ, ਫਿਰ ਧਾਗਾ ਪਿੱਛੇ ਕਰ ਲੈਣਾ, ਆਹ ਕੁੰਡਾ ਲੂਜ਼ ਕਰ ਲੈਣਾ ਥੋੜ੍ਹਾ ਜਿਹਾ ਤੇ ਇਹਦੇ ਵਿੱਚੋਂ ਦੀ ਨੈਕਸਟ ਕੁੰਡਾ ਜਿਹੜਾ ਉਹ ਕੱਢ ਲੈਣਾ ਵਾ ਤੇ ਇਹ ਵਾਲੇ ਕੁੰਡੇ ਨੂੰ ਆਪਾਂ ਬਿਨਾਂ ਬੁਣੇ ਉਤਾਰ ਲੈਣਾ। ਫਿਰ ਧਾਗਾ ਆਪਣੀ ਸਾਈਡ ਕਰਾਂਗੇ, ਉਲਟਾ ਕੁੰਡਾ ਜਿਹੜਾ ਇਹਨੂੰ ਨੀਚੇ ਵਾਲੇ ਹੋਲ ਤੋਂ ਬੁਣਨਾ ਆ। ਫਿਰ ਧਾਗਾ ਪਿੱਛੇ ਕਰ ਲੈਣਾ, ਆਹ ਵਾਲਾ ਕੁੰਡਾ ਲੂਜ਼ ਕਰਕੇ ਤੇ ਇਹਦੇ ਵਿੱਚੋਂ ਦੀ ਅਗਲਾ ਕੁੰਡਾ ਸਿੱਧਾ ਬਣਾ ਲੈਣਾ ਤੇ ਇਹ ਕੁੰਡੇ ਨੂੰ ਆਪਾਂ ਬਿਨਾਂ ਬੁਣੇ ਉਤਾਰ ਦੇਣਾ। ਧਾਗਾ ਆਪਣੀ ਸਾਈਡ, ਉਲਟਾ ਕੁੰਡਾ ਨੀਚਿਓਂ ਦੀ ਬੁਣਾਂਗੇ, ਧਾਗਾ ਪਿੱਛੇ, ਆਹ ਵਾਲਾ ਜਿਹੜਾ ਕੁੰਡਾ ਨੂੰ ਲੂਜ਼ ਕਰਕੇ ਤੇ ਇਹਦੇ ਵਿੱਚੋਂ ਦੀ ਸੈਕਿੰਡ ਕੁੰਡਾ ਕੱਢ ਕੇ ਸਿੱਧਾ ਬੁਣ ਲੈਣਾ ਤੇ ਇਹਨੂੰ ਬਿਨਾਂ ਬੁਣੇ ਸਲਿੱਪ ਕਰ ਲੈਣਾ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਹੈ, ਦੋਨਾਂ ਸਾਈਡਾਂ ਤੋਂ ਹੀ ਬਣੇਗਾ। ਉਲਟਾ ਕੁੰਡਾ ਇਸ ਤਰ੍ਹਾਂ ਬੁਣਨਾ ਹੈ, ਫਿਰ ਧਾਗਾ ਬੈਕ ਸਾਈਡ ਤੇ, ਆਹ ਵਾਲੇ ਕੁੰਡੇ ਨੂੰ ਇਸ ਤਰ੍ਹਾਂ ਖਿੱਚ ਕੇ ਲੂਜ਼ ਕਰ ਲੈਣਾ ਤੇ ਇਹਦੇ ਵਿੱਚੋਂ ਦੀ ਆਪਾਂ ਦੂਸਰਾ ਕੁੰਡਾ ਕੱਢ ਲੈਣਾ ਤੇ ਇਹਨੂੰ ਬਿਨਾਂ ਬੁਣੇ ਉਤਾਰ ਦੇਣਾ। ਫਿਰ ਧਾਗਾ ਆਪਣੀ ਸਾਈਡ ਕਰਾਂਗੇ, ਉਲਟੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਵਿੱਚੋਂ ਦੀ ਬੁਣਾਂਗੇ, ਫਿਰ ਧਾਗਾ ਪਿੱਛੇ ਕਰਕੇ ਸਿੱਧਾ ਕੁੰਡਾ ਲੂਜ਼ ਕਰਕੇ ਤੇ ਇਹਦੇ ਵਿੱਚੋਂ ਦੀ ਅਗਲਾ ਕੁੰਡਾ ਜਿਹੜਾ ਉਹ ਵਿੱਚੋਂ ਦੀ ਕੱਢ ਲੈਣਾ ਇਹਦੇ, ਫਿਰ ਇਹਨੂੰ ਸਿੱਧਾ ਬਣਾਉਣਾ ਤੇ ਇਹ ਵਾਲੇ ਕੁੰਡੇ ਨੂੰ ਬਿਨਾਂ ਬੁਣੇ ਉਤਾਰਨਾ। ਫਿਰ ਵੇਖੋ, ਇਸ ਤਰ੍ਹਾਂ ਲਾਸਟ ਤੇ ਆ ਕੇ ਸਾਡੇ ਕੋਲ ਇੱਕ ਕੁੰਡਾ ਉਲਟਾ ਬਚ ਗਿਆ ਤੇ ਲਾਸਟ ਵਾਲਾ ਕੁੰਡਾ ਸਿੱਧਾ ਬਚ ਗਿਆ। ਇੱਕ ਸਿਲਾਈ ਪਹਿਲੀ ਸਾਡੀ ਜਿਹੜੀ ਉਹ ਇਸ ਤਰੀਕੇ ਦੇ ਨਾਲ ਬਣ ਗਈ। ਹੁਣ ਦੂਸਰੀ ਸਿਲਾਈ ਵੇਖੋ ਆਪਾਂ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਬੈਕ ਸਾਈਡ ਤੇ ਕਰਾਂਗੇ, ਪਹਿਲਾ ਕੁੰਡਾ ਸਿੱਧਾ, ਫਿਰ ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਇੱਕ ਤੇ ਦੋ। ਫਿਰ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਉਲਟੇ ਬਣਾਵਾਂਗੇ, ਇੱਕ ਤੇ ਦੋ। ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ। ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ। ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ। ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ। ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ ਤੇ ਲਾਸਟ ਤੇ ਇੱਕ ਕੁੰਡਾ ਸਿੱਧਾ ਤੇ ਐਜ ਵਾਲਾ ਕੁੰਡਾ ਜਿਹੜਾ ਉਹ ਉਲਟਾ। ਇਸ ਤਰ੍ਹਾਂ ਕਰਕੇ ਸਾਡੀਆਂ ਦੋ ਸਲਾਈਆਂ ਬਣ ਗਈਆਂ। ਇਹੀ ਦੋ ਸਲਾਈਆਂ ਜਿਹੜੀਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਵਾ ਤੇ ਇਸ ਤਰੀਕੇ ਦੇ ਨਾਲ ਡਿਜ਼ਾਈਨ ਸਾਡਾ ਜਿਹੜਾ ਬਣਦਾ ਜਾਣਾ। ਜਦੋਂ ਅੱਗੇ ਤੋਂ ਅੱਗੇ ਆਪਾਂ ਇਹੀ ਚਾਰ ਸਲਾਈਆਂ ਰਿਪੀਟ, ਦੋ ਸਲਾਈਆਂ ਰਿਪੀਟ ਕਰਾਂਗੇ ਤੇ ਡਿਜ਼ਾਈਨ ਸਾਡਾ ਬਣਨ ਤੋਂ ਬਾਅਦ ਇਸ ਤਰ੍ਹਾਂ ਦਾ ਨਜ਼ਰ ਆਉਣਾ ਹੈ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਕਰ ਦਿਓ। ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।